ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਟਾਈਮ ਟਾਈਮ ਹੋ ਗਿਆ ਜੀ 7:30 ਵਜੇ ਦਾ ਤੇ ਆਪਾਂ ਪਾਉਂਟਾ ਸਾਹਿਬ ਤੋਂ 20 ਕੁ ਕਿਲੋਮੀਟਰ ਪਹਿਲਾਂ ਰੁਕੇ ਹੋਏ ਆ, ਕਿਉਂਕਿ ਬਹੁਤ ਜ਼ਿਆਦਾ ਸੋਹਣਾ ਵਿਊ ਸੀ, ਸਾਥੋਂ ਲੰਘਿਆ ਨਹੀਂ ਗਿਆ। ਤੇ ਚੈੱਕ ਕਰੋ ਪਹਿਲਾਂ ਤਾਂ ਇੱਧਰ। ਤੇ ਘੰਟੇ ਕੁ ਤੱਕ ਆਪਾਂ ਪਾਉਂਟਾ ਸਾਹਿਬ ਗੁਰਦੁਆਰਾ ਸਾਹਿਬ 'ਚ ਪਹੁੰਚ ਜਾਂਗੇ। ਉਸ ਤੋਂ ਬਾਅਦ ਅੱਗੇ ਆਪਣਾ ਜਿਹੜਾ ਸਫ਼ਰ ਹੈ ਉਹ ਸੰਕਰੀ ਦਾ ਹੈ, ਜਿਹੜਾ ਕਿ ਇੱਥੋਂ ਲਗਭਗ ਪਾਉਂਟਾ ਸਾਹਿਬ ਤੋਂ ਲਗਭਗ 200 ਕਿਲੋਮੀਟਰ ਉੱਪਰ ਪਹਾੜੀ 'ਚ ਹੈ। ਤੇ ਬਾਕੀ ਤੁਹਾਨੂੰ ਜਿਹੜੀਆਂ ਗੱਲਾਂ ਬਾਤਾਂ ਨੇ ਵੀ ਅਸੀਂ ਕਿੱਥੇ ਜਾ ਰਹੇ ਹਾਂ, ਕਿਵੇਂ ਜਾ ਰਹੇ ਹਾਂ, ਕੀ ਕਰਨ ਜਾ ਰਹੇ ਹਾਂ, ਉਹ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ, ਰਾਸਤੇ 'ਚ ਦੱਸਦੇ ਤੁਰੇ ਜਾਵਾਂਗੇ। ਆਪਾਂ ਜੀ ਸਵੇਰੇ ਘਰੋਂ ਆਪਾਂ ਚੱਲੇ ਸੀਗੇ 3 ਵਜੇ ਪੂਰੇ, ਤੇ ਇਸ ਟਾਈਮ ਜਿਹੜਾ ਟਾਈਮ ਹੋ ਗਿਆ 8:30 ਵਜੇ ਦਾ। ਗੁਰਦੁਆਰਾ ਪਾਉਂਟਾ ਸਾਹਿਬ ਵਿਖੇ ਪਹੁੰਚ ਗਏ। ਪਾਉਂਟਾ ਸਾਹਿਬ ਗੁਰਦੁਆਰਾ ਸਾਹਿਬ ਦੇ ਪਿੱਛੋਂ ਦੀ ਜਮਨਾ ਨਦੀ ਲੰਘਦੀ ਹੈ ਜੀ। ਇਸ ਟਾਈਮ ਥੋੜੀ ਜੀ ਧੁੰਦ ਹੈ, ਕੁਝ ਦਿਖ ਨਹੀਂ ਰਿਹਾ। ਕੋਸ਼ਿਸ਼ ਕਰਦੇ ਹਾਂ। ਕਿਵੇਂ, ਨਦੀ ਦਿਖਦੀ ਹੈ? ਨਦੀ ਫਿਰ ਧੁੰਦ ਬਹੁਤ ਜ਼ਿਆਦਾ ਹੈ ਇੱਥੇ। ਇੱਥੋਂ ਦੀ ਜਮਨਾ ਨਦੀ ਲੰਘਦੀ ਹੈ। ਇਸ ਟਾਈਮ 8:45 ਵਜੇ ਦਾ ਟਾਈਮ ਹੈ। ਆ ਸੂਰਜ ਦੇਖ ਸਕਦੇ ਹੋ ਤੁਸੀਂ, ਧੁੰਦ ਜ਼ਿਆਦਾ ਹੈ, ਇਸ ਕਰਕੇ ਨਦੀ ਨਹੀਂ ਦਿਖ ਰਹੀ। ਹੁਣ ਆਪਾਂ ਮੁੰਡਿਓ ਤੇ ਲੰਗਰ ਛਕੀਏ ਤੇ ਆਪਾਂ ਅੱਗੇ ਵੱਲ ਰਵਾਨਗੀ ਪਾਈਏ। ਹੈ ਇਤਿਹਾਸ ਜਾਣਨਾ ਹੈ? ਕੋਈ ਗੱਲ ਨਹੀਂ, ਤੁਸੀਂ ਇਤਿਹਾਸ ਜਾਣੋ ਤੇ ਦੱਸੋ ਫਿਰ ਵੀਡੀਓ 'ਚ। ਦੱਸੋ ਜੀ, ਕੀ ਤੁਸੀਂ ਪੜ੍ਹਿਆ ਇਤਿਹਾਸ ਬਾਰੇ, ਕੀ ਜਾਣਿਆ, ਦੱਸੋ।
ਸਿੰਘ ਆਏ ਸੀ ਵਿਸਾਖ ਦੇ ਮਹੀਨੇ।
ਅੱਛਾ।
ਉਹਨਾਂ ਨੇ ਇੱਥੇ ਆ ਕੇ ਮਤਲਬ ਜਿਹੜਾ ਰਾਜਾ ਸੀ ਉਹਨਾਂ ਸਿੱਖਿਆ ਸੁੱਖਿਆ ਦਿੱਤੀ ਤੇ ਜੋੜਿਆ ਹਨਾ ਗੁਰਬਾਣੀ ਨਾਲ, ਤੇ ਇੱਥੇ ਦੀ ਆਪਣੇ ਸਿੰਘਾਂ ਨੂੰ ਜਿੱਦਾਂ ਗਿਆਨ ਪ੍ਰਾਪਤ ਕੀਤਾ ਤੇ ਸਿਖਾਇਆ ਸਾਰਿਆਂ ਨੂੰ। ਤੇ ਜਿਹੜੇ ਸਾਹਿਬਜ਼ਾਦਾ ਅਜੀਤ ਸਿੰਘ ਸੀ, ਉਹਨਾਂ ਦਾ ਜਨਮ ਵੀ ਇੱਥੇ ਹੀ ਹੋਇਆ। ਇਸ ਨੂੰ ਗੁਰਦੁਆਰਾ ਬਾਬਾ ਅਜੀਤ ਸਿੰਘ ਵੀ ਕਿਹਾ ਜਾਂਦਾ। ਸਾਰਾ ਕੁਝ ਤੁਹਾਨੂੰ ਦੱਸਿਆ ਹੋਇਆ ਨਾ।
ਬਾਕੀ ਇੱਥੇ ਆਪਣਾ ਜਪਜੀ ਸਾਹਿਬ, ਚੰਡੀ ਦੀ ਵਾਰ ਦੇ ਬਚਿੱਤਰ ਨਾਟਕਾਂ ਦੇ ਬਹੁਤ ਸਾਰੇ ਹਿੱਸਿਆਂ ਦੀ ਰਚਨਾ ਕੀਤੀ ਦੀ ਇਹ ਜਗ੍ਹਾ ਤੇ।
ਤੇ ਇੱਥੇ ਦਸਤਾਰਾਂ ਵੀ ਸਜਾਉਣਾ ਸਿਖਾਇਆ ਸੀ ਸਾਰਿਆਂ ਨੂੰ, ਜਿਹੜਾ ਉੱਧਰ ਗੁਰਦੁਆਰਾ ਦਸਤਾਰ ਸਾਹਿਬ।
ਪਾਤਸ਼ਾਹ ਨੇ ਬਣਾਈਆਂ ਨੇ।
ਚਲੋ ਵੀ ਬੈਠੋ ਮੁੰਡਿਓ, ਅੱਗੇ ਦਾ ਸਫ਼ਰ ਆਪਣਾ ਬਹੁਤ ਲੰਬਾ ਹੈ। ਫੈਸਲਾ ਨਹੀਂ ਹੋ ਪਾ ਰਿਹਾ ਵੀ ਕਿੱਧਰ ਦੀ ਚੱਲਣਾ ਹੈ।
ਸਹੀ ਆ, ਸਹੀ ਆ, ਸਹੀ ਆ। ਆਹ ਥੋੜਾ ਗਲਤ ਲੱਗਿਆ ਹੋਇਆ ਹੈਗਾ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੱਥੋਂ 180 ਕਿਲੋਮੀਟਰ ਹੈ ਸਿੱਧਾ ਸੰਕਰੀ। ਆ ਕੀ ਬਣ ਰਿਹਾ ਓਏ? ਟੋਪੀ ਜਿਹੀ ਕਿਹੋ ਜਿਹੀ ਲਈ ਹੈ?
ਟਰੈਵਲ ਵਾਲੀ ਆ।
ਮਾਹੌਲ ਚੇਂਜ ਹੋ ਗਿਆ ਨਾ ਇੱਧਰ ਆ ਕੇ।
ਮਾਹੌਲ ਚੇਂਜ, ਮਾਹੌਲ ਪੂਰਾ ਹੋ ਗਿਆ ਖਤਰਨਾਕ।
ਯੂਕੇ ਚ ਆ ਗਿਆ ਨਾ, ਯੂਕੇ ਚ ਇਹ।
ਯਾ, ਯਾ, ਯਾ ਬ੍ਰੋ। ਮਾਹੌਲ ਪੂਰਾ ਬੇਬੀ।
ਉੱਤਰਾਖੰਡ ਚ।
ਪਾਉਂਟਾ ਸਾਹਿਬ ਤੋਂ ਚੱਲਣ ਤੋਂ ਬਾਅਦ ਹੁਣ ਆਪਾਂ 180 ਕੁ ਕਿਲੋਮੀਟਰ ਅੱਗੇ ਪਹਾੜੀ 'ਚ ਅੱਗੇ ਵਧਾਂਗੇ ਤੇ ਅੱਗੇ ਜਾ ਕੇ ਆਪਾਂ ਜਿੱਥੇ ਪਹੁੰਚਣਾ ਹੈਗਾ ਅੱਜ ਸ਼ਾਮ ਨੂੰ, ਉਹ ਪਿੰਡ ਦਾ ਨਾਮ ਹੈਗਾ ਸੰਕਰੀ, ਜਿੱਥੋਂ ਆਪਣਾ KEDARKANTHA TKEK ਹੈ ਜਿਹੜਾ, ਉਹ ਸ਼ੁਰੂ ਹੋਣਾ ਹੈ। ਤੇ ਇਹ ਜਿਹੜਾ ਸਫ਼ਰ ਹੈ ਪਾਉਂਟਾ ਸਾਹਿਬ ਤੋਂ ਚੱਲ ਕੇ ਮੈਨੂੰ ਲੱਗਦਾ ਵੀ 7-8 ਘੰਟੇ ਲੱਗਣਗੇ। ਤੇ ਬੰਦਿਆਂ ਦੇ ਦੱਸਣ ਅਨੁਸਾਰ ਮਸੂਰੀ ਵਾਲੇ ਰੋਡ ਜਿੱਥੋਂ ਚੜ੍ਹਦਾ ਹੈ, ਉਦੋਂ ਅੱਗੇ ਜਾ ਕੇ ਜਾਮ ਵੀ ਬਹੁਤ ਲੱਗਣੇ ਨੇ। ਤੇ ਉਹਨਾਂ ਦੇ ਦੱਸਣ ਦੇ ਅਨੁਸਾਰ ਤਾਂ ਉਹ ਕਹਿੰਦੇ ਵੀ ਰਾਤ ਨੂੰ 9-10 ਵਜੇ ਪਹੁੰਚੋਗੇ ਤੁਸੀਂ, ਬਾਕੀ ਜਾਏ ਤੋਂ ਹੀ ਪਤਾ ਲੱਗੂਗਾ। ਵਾਟਰਫਾਲ ਬਹੁਤ ਸੋਹਣਾ ਯਾਰ, ਹਨਾ? ਵਾਹ ਜੀ ਵਾਹ।
ਲਓ ਜੀ।
ਉਹ ਮੈਨੂੰ ਐਂ ਲੱਗਦਾ ਹੈ ਵੀ ਟਰੈਕ ਦਾ ਤਾਂ ਪਤਾ ਨਹੀਂ, ਮੈਨੂੰ ਐਂ ਸਫ਼ਰ ਕਰਕੇ ਹੀ ਥੱਕ ਗਿਆ ਪਤਾ।
ਬਾਹਲਾ ਪਿਆ ਹਜੇ ਵੀ।
ਘੰਟੇ ਹੋ ਗਏ ਤੇ ਮੈਨੂੰ 5 ਘੰਟਿਆਂ ਦਾ ਸਫ਼ਰ ਹੋਰ ਪਿਆ।
ਹੋਰ ਪਿਆ ਹਜੇ। ਹਜੇ ਆ ਇਧਰੋਂ ਵਿੱਚ ਦੀ ਬਲੌਕੇਜ ਲੱਗ ਗਈ ਥੋੜੀ ਜਿਹੀ, ਰਾਹ ਬੰਦ ਹੋ ਗਿਆ। ਹੁਣ ਉਹ ਕਹੀ ਜਾਂਦਾ ਚੱਲੀਏ ਤਾਂ ਫਿਰ ਇਸੇ ਕਰਕੇ ਆਪਾਂ ਵਗ ਚੱਲੀਏ ਹੁਣ।
ਇਹ ਤਾਂ ਫਿਰ ਐਂ ਹੀ ਹੈ ਵੀਰੇ।
ਉੱਪਰ ਚੜ੍ਹ ਕੇ ਕਹਿ ਕੇ ਆ ਜਟਾਂ ਨੇ ਵੀ 10 ਕੁ ਮਿੰਟ ਖੜ ਜਾ ਅੜੀਏ, 10 ਕੀ ਗੱਡੀਆਂ।
ਮਾੜਾ ਰੋਕੀਂ, ਮਾੜਾ ਰੋਕੀਂ, ਐਮਰਜੈਂਸੀ, ਐਮਰਜੈਂਸੀ।
ਉਹ ਪੱਕਾ ਹੱਕ ਪਿਲਾ ਦੋ ਇਹਨੂੰ ਆਪਣੇ ਤੇ।
ਇਹ ਤਾਂ ਲੱਗੂ ਅੱਧਾ ਘੰਟਾ। ਚੱਲ ਆਪਾਂ ਨੂੰ ਰੈਸਟ ਮਿਲ ਜੂ ਇਹਨੇ, ਸਵੇਰ ਦੇ ਲੱਗਿਆ 9 ਘੰਟੇ ਹੋ ਗਏ ਆਪਾਂ ਨੂੰ।
ਅੰਦਰ ਗੁੜ ਗੁੜ ਹੋ ਰਹੀ ਸੀ, ਥੋੜਾ ਜਿਹਾ ਮਨ ਜਾ ਉਹ।
ਹਾਂ, ਮਨ ਸਹੀ ਹੋ ਜੂ।
ਮਾੜਾ ਰਕਵਾ ਲਓ, ਆਪਾਂ ਲੰਘੀ ਸਰਵਰ ਕਰਕੇ।
ਇੱਥੋਂ ਟਾਈਮ ਹੋ ਗਿਆ ਜੀ 2:30 ਵਜੇ ਦਾ ਤੇ ਇੱਥੋਂ 50-55 ਕਿਲੋਮੀਟਰ ਰਹਿ ਗਿਆ ਤੇ 2 ਕੁ ਘੰਟੇ ਦਾ ਸਾਡਾ ਸਫ਼ਰ ਰਹਿ ਗਿਆ। ਇੱਥੇ ਕੈਫੇ ਤੇ, ਤੇ ਸਾਰੇ ਬੰਦੇ ਜਾਣੀ ਕਿ ਥੱਕ ਗਏ ਏਡੇ ਲੰਬਾ ਸਫ਼ਰ ਕਰਕੇ ਨਾ। ਸਫ਼ਰ ਬਹੁਤ ਲੰਬਾ ਹੋ ਗਿਆ ਅੱਜ ਦਾ ਫਿਰ। ਇੰਨਾ 12 ਘੰਟਿਆਂ ਦਾ ਹੋ ਗਿਆ, ਹਜੇ 2-3 ਘੰਟੇ ਹੋਰ ਲੱਗਣਗੇ। ਜਮਾਂ ਸ਼ਾਮ ਨੂੰ ਜਾ ਕੇ ਡਿੱਗਾਂਗੇ, ਸਵੇਰ ਦੇ 3 ਵਜੇ ਦੇ ਚੱਲੇ ਹੋਏ ਆ। ਆਪਾਂ ਖੜੇ ਵੀ ਬਹੁਤ ਘੱਟ ਆ, ਕੱਲਾ ਗੁਰਦੁਆਰਾ ਸਾਹਿਬ ਵੀ ਮੇਨ ਤਾਂ ਰੁਕੇ ਆ, ਉਦੋਂ ਬਾਅਦ ਹੁਣ ਖੜੇ ਆ। ਬਰਫ਼ ਦੀ ਚਾਟ ਬਣਾਈ ਹੈ ਸਪੈਸ਼ਲ, ਬਰਫ਼ ਦੀ ਚਾਟ।
ਕਰਨਾ ਵੀਰੇ, ਦੇਖ, ਇਹਦੇ ਪਿੱਛੇ ਮੈਂ ਮੇਰੀ ਘਰ ਵਾਲੀ ਨੂੰ ਕੁੱਟ ਵੀ ਦਿੰਦਾ ਹੁੰਦਾ, ਉਹ ਵੀ ਇਹੀ ਕੁਛ ਕਰ ਦਿੰਦੀ।
ਕੀ ਕਰ, ਘਰ ਵਾਲੀ ਨੂੰ ਕੀ ਕਰ ਦਿੰਦਾ ਹੈ?
ਨਾ ਵੀਰੇ, ਮੈਂ
ਕਿਵੇਂ? ਕੀ ਕਹਿੰਦਾ ਸੀ ਤੂੰ?
ਬਦਲ ਜਾਈਦਾ ਵੀਰੇ, ਮਿੰਟ ਮਿੰਟ ਤੇ ਬਦਲ ਜਾਈਦਾ। ਕੁੱਟ ਦੇਣਾ ਮੈਂ। ਤੁਸੀਂ ਮੌਤ ਨੂੰ ਲਵੋ ਟੱਚ ਕਰਕੇ।
ਆਪਾਂ ਥੋੜੇ ਜ਼ਿਆਦਾ ਰਿਲੈਕਸ ਹੋ ਗਏ।
ਨਹੀਂ, ਨਹੀਂ, ਕੁਛ ਨਹੀਂ।
ਹੁਣ ਉਹ ਪਹਿਲਾਂ ਮੋਡਰੇਟ
ਇਹ ਤੋਂ ਬਾਅਦ ਤਾਂ ਕਹਿੰਦਾ ਕੁੱਤੇ ਕੁੱਤੇ ਫੇਲ ਹੋ ਜਾਣਗੇ।
ਪਹਿਲਾਂ ਮੋਡਰੇਟ ਚੱਲੀ ਜਾਂਦੇ, ਹੁਣ ਈਜੀ ਹੋਏ ਆ।
ਸਹੀ ਹੈ ਯਾਰ, ਤੂੰ ਸ਼ੁਰੂਆਤ ਕਰ ਰਹੇ ਨੇ, ਹੋਰ ਆਜੂ। ਕਰੋ ਕਰੋ, ਸ਼ੁਰੂ ਕਰੋ। ਜਿਹੜੇ ਵੱਧ ਭੁੱਖੇ ਬੰਦੇ ਪਹਿਲਾਂ ਖਾ ਲਓ।
ਦੇਖ ਲਾਂਗੇ ਨਾ ਦੁਬਾਰਾ ਫਿਰ ਆਰਡਰ ਕਰਾਈ ਜਾਂਦਾ ਨਾ।
ਇਹ ਭੁੱਖ ਲੱਗੀ ਆ।
ਅੱਧਾ ਘੰਟਾ ਹੋ ਗਿਆ ਬੈਠਿਆਂ ਨੂੰ।
ਆਪਣੀ ਜੇਬ ਚ ਦੇਣੇ ਆ।
3:08 ਹੋ ਗਏ ਵੀਰੇ, 15 ਦਾ ਟਾਈਮ।
ਆਹ ਦੇਖੋ ਕੀ ਜੰਤਰ ਲਾਇਆ ਬਾਈ ਨੇ। ਪਤਾ ਲੱਗਿਆ ਬਾਈ ਕਹਿੰਦਾ ਵੀ ਪਾਣੀ ਦਾ ਲਫਾਫਾ ਭਰ ਕੇ ਟੰਗੋ, ਮੱਖੀਆਂ ਨਹੀਂ ਆਉਂਦੀਆਂ। ਸਵੇਰ ਦੇ 3 ਵਜੇ ਚੱਲਿਆਂ ਤੋਂ ਸ਼ਾਮ ਦੇ ਲਗਭਗ 5:20 ਹੋ ਗਏ ਤੇ ਆਪਣਾ ਜਿਹੜਾ GPS ਹੈ ਇਹ ਦਿਖਾ ਰਿਹਾ ਹੈਗਾ ਵੀ ਆਪਾਂ 6 ਵਜੇ ਨੂੰ ਪਹੁੰਚ ਜਾਂਗੇ।
436
ਥੋੜਾ ਜਿਹਾ ਰਸਤਾ ਨੇੜੇ ਆ ਕੇ 10-12 ਕਿਲੋਮੀਟਰ ਹੈ, ਥੋੜਾ ਜਿਹਾ ਆਫ ਰੋਡ ਟਾਈਪ ਹੈ। ਗੱਡੀਆਂ ਬਹੁਤ ਮੁਸ਼ਕਿਲ ਨਾਲ ਜਾ ਰਹੀਆਂ ਨੇ ਹੌਲੀ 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 ਹੌਲੀ, ਪਰ ਫਿਰ ਵੀ ਠੀਕ ਹੈ। ਖੈਰ ਫਾਈਨਲੀ ਜੀ ਲਗਭਗ ਕਿੰਨਾ ਟਾਈਮ ਹੋ ਗਿਆ? ਹਾਏ ਹਾਏ।
ਖੜ ਜਾਓ, ਆ ਸੀ 6:50 ਹੀ ਹੋ ਗਏ ਲਾ ਲਓ।
ਹਾਂ, 6:50 ਹੋ ਗਏ ਤੇ ਅਸੀਂ ਸੰਕਰੀ ਪਹੁੰਚ ਕੇ ਗੱਡੀਆਂ ਸਾਈਡ ਤੇ ਲਾਤੀਆਂ ਤੇ ਮੁੰਡੇ ਆ ਬਰਫ਼ ਦੇਖੋ ਤੁਸੀਂ, ਮੁੰਡੇ ਸਮਾਨ ਸਮੂਨ ਕੱਢੀ ਜਾਂਦੇ ਆਪਦਾ। ਤੇ ਉਹ ਸਾਡਾ ਸਾਹਮਣੇ ਹੋਟਲ ਹੈਗਾ ਟਰੈਕ ਜੈਰੀ ਵਾਲਿਆਂ ਦਾ ਤੇ ਉੱਥੇ ਸਾਡੀ ਬੁਕਿੰਗ ਆ, ਉੱਥੇ ਪਹੁੰਚਦੇ ਆ। ਇਹ ਜਿਹੜਾ ਸੰਕਰੀ ਹੈ, ਇਹ ਇੱਕ ਛੋਟਾ ਜਿਹਾ ਕਸਬਾ ਹੈ। ਇੱਥੇ ਜ਼ਿਆਦਾਤਰ ਜਿਹੜੇ ਟਰੈਕਿੰਗ ਕਰਾਉਂਦੇ ਨੇ ਉਹੀ ਕੰਪਨੀਆਂ ਦੇ ਹੋਟਲ ਵਗੈਰਾ ਸੈਟਅਪ ਵਗੈਰਾ ਨੇ। ਬਾਕੀ ਹੁਣ ਤਾਂ ਹਨੇਰਾ ਹੋ ਗਿਆ, ਸਵੇਰੇ ਦੇਖਾਂਗੇ ਵੀ ਕੀ ਮਾਹੌਲ ਹੈ। ਆਧਾਰ ਕਾਰਡ ਜਮ੍ਹਾਂ ਕਰਾਤੇ।
मेरा नाम विपुल सिंह रावत है और मैं संकरी से लोकल हूँ और मैं कल आप लोगों के साथ चलूँगा।
हेलो, मेरा नाम सिद्धू है, मैं पंजाब का रहने वाला हूँ। बेसिक एंड एडवांस कोर्स कर रखा है मैंने। माउंट एवरेस्ट का बेस कैंप मैंने 5 बार किया। अफ्रीका की हाईएस्ट माउंटेन किलिमंजारो करी है, यूरोप की हाईएस्ट माउंटेन एल्ब्रुस करी है। तो एज ए ट्रैवलर मैं आपके साथ हूँ 4 दिन के लिए।
ये हो गया इंट्रोडक्शन राउंड। ऐसे जो भी है तो चार्ज कर लेना अपना फोन, पावर बैंक। तो एक चीज याद रखना, ये चीज होता है ना कि ठंड में अपने आप ही डिस्चार्ज हो जाते हैं जल्दी, तो आपको इसको कैसे बचाना है? सबसे पहले तो आपने वाइजली यूज करना है। जैसे आपका हेडलैम्प है, क्लियर? आप टेंट में तीन लोगे तो लाइट तो एक से इतनी लगनी है, तीनों ने अलग जला रखे, तो यानी थोड़ा उस हिसाब से यूज करना है। ठंड में जैसे आपका फोन है, कल नेटवर्क होगा आधे टाइम, उसके बाद क्या करना है आपने फ्लाइट मोड में लगा देना, फोटो
ठीक है, ऐसा नहीं है कि पूरी टीम रेडी है, एक लड़का या कोई लड़की कोई भी है, ठीक है, आप हमारे लिए ट्रैकर हो, ठीक है। ऐसा नहीं है कि खाली 5 मिनट में आ रहा हूँ, मैं 10 मिनट में आ रहा हूँ। उन लोगों की क्या गलती जो आधे घंटे से आपको वेट कर रहे हैं। तो कोशिश करना कि जो भी आपको टाइम मिले खाने पीने का उसको फॉलो करना, चलने की जो टाइमिंग मिले आप उसको फॉलो करना, ठीक है। तो
ਕੀ ਬਿਆਨ ਹੈ ਤੇਰੇ?
ਮੈਂ ਬਾਈਕਰ ਬਣੂੰਗਾ, ਠੀਕ ਆ।
ਬਾਈਕਰ।
ਟਰੈਕਿੰਗ ਵਾਲਾ ਕੰਮ ਜੋਤ ਨੇ ਕੈਂਸਲ ਕਰਤਾ ਬਈ।
ਹੈਂ?
ਜੋਤ ਨੇ ਕੈਂਸਲ ਕਰਤਾ ਟਰੈਕਿੰਗ ਵਾਲਾ ਕੰਮ।
ਕਹਿੰਦਾ ਬਾਈਕਰ ਹੀ ਬਣੂ ਕੱਲਾ।
ਕਹਿੰਦਾ ਮੈਂ ਕੱਲਾ ਬਾਈਕਰ ਬਣੂੰਗਾ।
ਬੰਦੇ ਸਵੇਰ ਵਾਸਤੇ ਵਿਚਾਰ ਵਟਾਂਦਰਾ ਕਰਦੇ ਹੋਏ।
ਔਰ ਵਿਚਾਰ ਪਤਾ ਕੀ ਹੈ ਵੀ ਸਵੇਰੇ ਕੀ ਖਾਣਾ ਹੈ।
ਹਾਂ ਹਾਂ, ਬਰਫ਼ ਦੇ ਉੱਤੇ ਮਾਰੋ ਛਾਲ, ਉੱਤੇ ਮਾਰੋ।
ਨਾ ਵੀਰੇ ਨਾ।
ਇਹ ਦੇਖਣ 'ਚ ਸੋਹਣੀ ਲੱਗਦੀ ਹੈ ਇਹ।
ਮੈਨੂੰ ਪਤਾ ਹੈ।
ਮੈਂ ਤੈਨੂੰ ਚੱਕ ਕੇ
ਓਏ ਦੇਖ।
ਖਾ ਲੈਣ ਦੇ ਯਾਰ।
ਘੈਂਟ ਹੈ ਯਾਰ, ਹਨਾ? ਕਿਹੜੀ ਬਰੀਡ ਹੈ ਯਾਰ?
जितना बकरी का वो नहीं जाता।
हाँ।
ऊन होता।
क्या नाम क्या है इसका? ब्रीड का क्या नाम है?
भोटिया ब्रीड।
भोटिया।
भोटिया।
ਯਾਰ ਕੁੱਤਾ ਹੀ ਬਹੁਤ ਸੋਹਣਾ ਯਾਰ। ਹੈ?
हाइट कितनी होगी?
बकरी जितना हो जाएगा, बकरी जितनी होती है हाइट।
ज्यादा लंबा भी नहीं जाएगा।
ਨਾਰਮਲ।
नॉर्मल जैसे होते हैं ना डॉग।
हाँ, नॉर्मल।
ਇਧਰ।
ਕਿੰਨੇ ਦਾ ਮਿਲ ਜੂਗਾ ਭਾਈ ਜੇ ਲੈਣਾ ਹੋਵੇ?
ਇਹ ਆਪਣੇ ਬਈ ਕੱਟਦੇ ਨਹੀਂ ਉਧਰ।
ਬੋਟੀਆ ਹੈ।
2 ਮਹੀਨੇ ਫਿਰ ਬੰਦਾ ਤਾਂ ਲੱਗ ਹੀ ਜਾਂਦਾ।
ਰੈਂਟ ਵਾਲਾ ਸਮਾਨ ਲੈ ਲਿਆ ਮੁੰਡੇ ਸਾਰਿਆਂ ਨੇ?
ਲੈ ਲੈ ਵੀਰੇ।
ਚਲੋ।
ਅੱਗੇ ਬਰੀਫਿੰਗ ਮੈਂ ਕਰ ਦਿੰਦਾ ਗਰੁੱਪ ਦੀ।
ਆ ਵੀ ਇਕੱਠੇ ਕਰ ਲਓ ਬਾਈ।
ਰੈਂਟ ਤੇ।
ਪੌਂਚੋ, ਬੂਟ, ਐਨਕਾਂ, ਸੈੱਲ ਭੈਣ 2-2.5 ਕਿਲੋ ਤਿੰਨ।
ਟਾਈਮ ਹੋ ਗਿਆ 10 ਵਜੇ ਦਾ, ਛੇਤੀ ਛੇਤੀ ਪੈ ਜਾਓ, ਸਵੇਰੇ ਟਾਈਮ ਸਿਰ ਉੱਠਣਾ ਹੈ।
ਥਾਣੇਦਾਰ ਕਰ ਜਾ।
ਹਾਂ, ਕੀ ਕਰਦੇ ਹੋ?
ਬੋਕ ਚੁੱਕੀ ਆ ਥਾਣੇ ਨਹੀਂ ਤੇ ਆ ਓਏ।
ਹੈਲੋ ਹੈਲੋ, ਥਾਣੇਦਾਰ ਕੀ ਗੱਲ ਹੋ ਗਈ?
ਨਾ ਯਾਰ, ਪੈ ਜਾਓ ਯਾਰ।
ਲੋਲਾਂ ਦੀ ਕਰੀਏ।
ਹੋਰ ਠੰਡੀ ਵਾਲੀ ਹੈ। ਟਾਈਮ ਹੋ ਗਿਆ 10 ਵਜੇ ਦਾ ਤੇ ਹੁਣ ਆਪਾਂ ਕਰਦੇ ਹਾਂ ਰੈਸਟ ਤੇ ਸਮਾਨ ਸਮੂਨ ਕਰ ਦੋ ਸਾਰੇ ਬੰਦ ਤੇ ਸਵੇਰ ਟਾਈਮ ਸਿਰ ਉੱਠ ਕੇ ਬ੍ਰੇਕਫਾਸਟ ਕਰਕੇ ਤੇ ਤਿਆਰ ਹੋ ਕੇ ਆਪਾਂ 9:30 ਨੂੰ ਚੜ੍ਹਾਈ ਸਟਾਰਟ ਕਰ ਦੇਣੀ ਹੈ। ਬਰਫ਼ ਬਰਫ਼ ਕਹਿੰਦੇ ਬਹੁਤ ਹੈ, ਖਤਰਨਾਕ ਕੰਮ ਹੈ। ਤਾਂ ਜੇ ਬਲੌਗ ਵਧੀਆ ਲੱਗਿਆ ਉਹਨੂੰ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ ਜੀ।